ਜਦੋਂ ਤੁਹਾਡਾ ਝੋਨਾ ਰੁਕ ਗਿਆ, ਝੋਨਾ ਪੀਲਾ ਪੈ ਗਿਆ, ਤੁਸੀਂ ਉਹਦੀ ਇੱਕ ਵਾਰੀ ਜੜ ਨੂੰ ਜ਼ਰੂਰ ਚੈੱਕ ਕਰੋ। ਦੇਖੋ, ਜੜ ਦੇ ਵਿੱਚ ਥੱਲੇ ਦੋ ਦੋ ਜੜ੍ਹਾਂ ਤਾਂ ਨਹੀਂ ਬਣਾ ਰੱਖੀਆਂ, ਜਾਂ ਜਿਹੜੀ ਥੱਲੇ ਮੂਸਲੀ ਜਾਂਦੀ ਹੈ ਉਹ ਤਾਂ ਨਹੀਂ ਹੈਗੀ, ਜਾਂ ਜੜ ਕਾਲੀ ਤਾਂ ਨਹੀਂ ਹੈਗੀ, ਜੜ ਲਾਲ ਪੀਲੀ ਤਾਂ ਨਹੀਂ ਹੈਗੀ। ਫਿਰ ਆਪਾਂ ਪੱਤਿਆਂ ਦੇ ਉੱਪਰ ਨਿਸ਼ਾਨ ਦੇਖੋ, ਜ਼ਿੰਕ ਦੇ ਨਿਸ਼ਾਨ ਆ ਰਹੇ, ਕਮੀ ਆ ਰਹੀ ਹੈ, ਲੋਹੇ ਦੀ ਕਮੀ ਆ ਰਹੀ ਹੈ, ਸਲਫਰ ਦੀ ਕਮੀ ਆ ਰਹੀ ਹੈ ਜਾਂ ਯੂਰੀਆ ਦੀ ਕਮੀ ਆ ਰਹੀ ਹੈ। ਕਿਉਂਕਿ ਹੁਣ ਜਦੋਂ ਹੁਣ ਔੜ ਚੱਲ ਰਹੀ ਹੈ ਝੋਨੇ ਦੇ ਵਿੱਚ, ਝੋਨੇ ਦੇ ਪੱਤੇ ਲਾਲ ਪੀਲੇ ਹੋਈ ਜਾਂਦੇ ਆ ਅਤੇ ਵਿੱਚ ਝੋਨੇ ਦੀਆਂ ਜੜ੍ਹਾਂ ਕਾਲੀਆਂ ਲਾਲ ਪੀਲੀਆਂ ਹੋ ਰਹੀਆਂ ਨੇ ਅਤੇ ਝੋਨੇ ਚੱਲ ਨਹੀਂ ਰਹੇ। ਕਿਸਾਨ ਕਹਿ ਰਿਹਾ ਵੀ ਜ਼ਿੰਕ ਵੀ ਪਾਈ, ਪੋਟਾਸ਼ ਵੀ ਪਾਈ, ਲੋਹਾ ਵੀ ਪਾਇਆ, ਸਲਫਰ ਵੀ ਪਾਇਆ, ਡੀ ਏ ਪੀ ਵੀ ਪਾਤੀ ਅਤੇ ਮੂਹਰੇ ਯੂਰੀਆ ਵੀ ਛਿੱਟੀ ਅਤੇ ਹੁਣ ਬਾਅਦ ਦੇ ਵਿੱਚ ਵੀ ਯੂਰੀਆ ਪਾ ਰਹੇ ਹਾਂ, ਪਰ ਕੰਮ ਨਹੀਂ ਕਰ ਰਹੀ। ਪਹਿਲੀ ਗੱਲ ਤਾਂ ਜਦੋਂ ਟੈਂਪਰੇਚਰ ਹਾਈ ਹੋ ਜੇ, ਫਿਰ ਜਿੰਨੀ ਦਿੱਤੀ ਖੁਰਾਕ ਹੁੰਦੀ ਹੈ, ਬੂਟੇ ਦੀ ਜੜ ਹੈ ਜਿਹੜੀ, ਪੱਤੇ ਆ, ਉਹ ਇੰਨੀ ਕੁ ਜ਼ਿਆਦਾ ਸਟ੍ਰੈਸ ਲੈ ਜਾਂਦੇ ਆ, ਗਰਮੀ ਦੀ ਇੰਨੀ ਕੁ ਮਾਰ 'ਚ ਆ ਜਾਂਦੇ ਆ ਵੀ ਉਹ ਖੁਰਾਕ ਲੈਣੀ ਪਸੰਦ ਨਹੀਂ ਕਰਦੇ। ਕਹਿਣ ਦਾ ਭਾਵ ਵੀ ਫਸਲ ਦਾ ਇੱਕ ਮਿਹਦਾ ਖਰਾਬ ਹੋ ਜਾਂਦਾ, ਖਾਣਾ ਪੀਣਾ ਫਸਲ ਜਿਹੜਾ ਬੰਦ ਕਰ ਦਿੰਦੀ ਹੈ। ਜਿੱਥੇ ਖੁਰਾਕ ਪਈ ਹੁੰਦੀ ਹੈ, ਖੁਰਾਕ ਉੱਥੇ ਹੀ ਰਹਿ ਜਾਂਦੀ ਹੈ। ਇਹਨਾਂ ਨੂੰ ਹੱਲ ਕਰਨ ਦੇ ਲਈ ਦੋ ਤੁਹਾਨੂੰ ਮੈਂ ਤਰੀਕੇ ਦੱਸੂੰਗਾ, ਜਿਹਦੇ ਰਿਜ਼ਲਟ ਵੀ ਬਹੁਤ ਵਧੀਆ ਮਿਲਣਗੇ ਤੁਹਾਨੂੰ। ਚੌਥੇ ਪੰਜਵੇਂ ਦਿਨ ਤੁਹਾਡੀ ਫਸਲ ਹੈ ਜਿਹੜੀ ਐਨ ਹਰੀ ਭਰੀ ਨਜ਼ਰ ਆਊਗੀ, ਕਿਉਂਕਿ ਖਾਦ ਖੁਰਾਕ ਤਾਂ ਸਭ ਨੇ ਪਾਈ ਹੈ। ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਨੂੰ ਖਾਦ ਖੁਰਾਕ ਪ ਨਹੀਂ ਪਾਉਣੀ ਆਉਂਦੀ ਜਾਂ ਕਿਸੇ ਨੂੰ ਸੇਵਾ ਪਾਣੀ ਨਹੀਂ ਕਰਨਾ ਆਉਂਦਾ। ਆਪਦੇ ਹਿਸਾਬ ਦੇ ਨਾਲ ਦੇਖੋ, ਸਾਰੇ ਹੀ ਕਿਸਾਨ ਜਿਹੜੇ ਸਿਆਣੇ ਆ, ਅਤੇ ਜਦੋਂ ਇੰਨੀ ਲੰਮੀ ਔੜ ਚੱਲ ਜਾਂਦੀ ਹੈ, ਉਦੋਂ ਸਟ੍ਰੈਸ ਦੇ ਕਾਰਨ ਇਹਨਾਂ ਫਸਲਾਂ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਅਕਸਰ ਹੀ ਦੇਖਣ ਨੂੰ ਜਿਹੜੀ ਆਪਾਂ ਨੂੰ ਮਿਲਦੀ ਹੈ। ਉਹਦੇ ਲਈ ਕਰਨਾ ਕੀ ਹੈ? ਤੁਸੀਂ ਅੱਧਾ ਕਿੱਲੋ ਜਾਂ ਪੌਣਾ ਕਿੱਲੋ ਹਿਊਮਿਕ ਐਸਿਡ ਲੈ ਲਓ। ਕਾਫੀ ਕੰਪਨੀਆਂ ਦੇ ਹਿਊਮਿਕ ਐਸਿਡ ਵਗੈਰਾ ਆਉਂਦੇ ਹੈਗੇ। ਇੱਕ ਤੁਸੀਂ ਅੱਧਾ ਕਿੱਲੋ ਜਾਂ ਵੈਸੇ ਉਹਦੀ ਡੋਜ਼ ਅੱਧਾ ਕਿੱਲੋ ਹੁੰਦੀ ਹੈ, ਅੱਧਾ ਕਿੱਲੋ ਜਾਂ ਸਾਢੇ ਸੱਤ ਸੌ ਗ੍ਰਾਮ ਤੁਸੀਂ ਲੈ ਲਓ, ਯੂਰੀਏ ਦੇ ਵਿੱਚ ਰਲਾ ਕੇ ਪਾਣੀ ਦਾ ਉੱਪਰ ਛਿੱਟਾ ਲਾ ਕੇ, ਕਿਉਂਕਿ ਉਹ ਪਾਊਡਰ ਬੇਸ ਹੁੰਦਾ, ਨਹੀਂ ਉਹ ਉੱਡਦਾ ਗਾ, ਯੂਰੀਆ ਨਾਲ ਉੱਡਣੋਂ ਹਟ ਜਾਂਦਾ। ਤੁਸੀਂ ਉਹਨੂੰ ਇਕੱਲੇ ਨੂੰ ਵੀ ਛਿੱਟਾ ਦੇ ਸਕਦੇ ਹੋ। ਜੇ ਤੁਸੀਂ ਇਕੱਲੇ ਨੂੰ ਛਿੱਟਾ ਨਹੀਂ ਦੇਣਾ ਤਾਂ ਉਹਦੇ ਵਿੱਚ ਤੁਸੀਂ ਨੇ ਕੀ ਕਰਨਾ, ਇੱਕ ਲੀਟਰ ਜੀਰਮ ਦਾ ਪਾਉਣਾ ਸਤਾਈ ਪਰਸੈਂਟ ਵਾਲਾ, ਲੀਟਰਾਂ ਵਾਲੀ ਜੀਰਮ ਆਉਂਦੀ ਜਿਹੜੀ, ਇੱਕ ਸੁੱਕੀ ਜੀਰਮ ਆਉਂਦੀ ਹੈ ਅੱਸੀ ਪਰਸੈਂਟ, ਇੱਕ ਸਤਾਈ ਪਰਸੈਂਟ ਵਾਲੀ ਜੀਰਮ ਆਉਂਦੀ ਹੈ। ਕਿਉਂਕਿ ਜਿਹੜੀ ਜੀਰਮ ਹੈ ਉਹ ਇੱਕ ਫੰਗੀਸਾਈਡ ਦਾ ਵੀ ਕੰਮ ਕਰਦੀ ਹੈ, ਜੜ੍ਹ ਨੂੰ ਸਾਫ਼ ਵੀ ਕਰਦੀ ਹੈ, ਜੜ੍ਹ ਚਿੱਟੀ ਜਮਾਂ ਸਾਫ਼ ਕਰ ਦਿੰਦੀ ਹੈ। ਝੋਨਿਆਂ ਦੇ ਵਿੱਚ ਹੁਣ ਕਿਸਾਨ ਭਰਾ ਮੋਨੋ ਅਤੇ ਜੀਰਮ ਦੀ ਸਪਰੇਅ ਕਰੀ ਜਾਂਦੇ ਆ। ਚਲੋ ਜੀਰਮ ਤਾਂ ਤੱਤ ਹੈਗਾ, ਚਲੋ ਜੀਰਮ ਨੇ ਤਾਂ ਆਪਦਾ ਕੰਮ ਕਰਨਾ ਹੀ ਕਰਨਾ, ਅਤੇ ਮੈਨੂੰ ਮੋਨੋ ਦਾ ਕੋਈ ਐਡਾ ਜ਼ਿਆਦਾ ਬੈਨੀਫਿਟ ਨਹੀਂ ਹੈ। ਜਿਹੜੇ ਕਿਸਾਨਾਂ ਦੇ ਝੋਨੇ ਅੜੇ ਪਏ ਆ, ਥੱਲੋਂ ਜੜ੍ਹ ਕਾਲੀ ਹੋ ਰਹੀ ਹੈ, ਉੱਪਰੋਂ ਝੋਨੇ ਲਾਲ ਪੀਲੇ ਹੋ ਰਹੇ ਆ, ਉੱਥੇ ਤੁਸੀਂ ਇੱਕ ਲੀਟਰ ਜੀਰਮ ਦਾ ਅੱਧਾ ਕਿੱਲੋ ਜਾਂ ਸਾਢੇ ਸੱਤ ਸੌ ਗ੍ਰਾਮ ਹਿਊਮਿਕ ਐਸਿਡ ਜਿਹੜਾ ਤੁਸੀਂ ਪਾਉਣਾ ਗਾ, ਅਤੇ ਇੰਨੇ ਕੁ ਜ਼ਿਆਦਾ ਰਿਜ਼ਲਟ ਆ, ਕਿਉਂਕਿ ਜੜ੍ਹਾਂ ਦੇ ਵਿੱਚ ਜਦੋਂ ਹਿਊਮਿਕ ਐਸਿਡ ਪੈਦਾ ਹੁੰਦਾ, ਉਹ ਇੱਕ ਲ ਇੱਕੋ ਲਖਤ ਝੋਨੇ ਨੂੰ ਫਟਾਰ ਕਰਾਵੇਗਾ ਅਤੇ ਜਿਹੜੀ ਜੀਰਮ ਹੈ ਉਹ ਤੁਹਾਡੇ ਝੋਨੇ ਦੀਆਂ ਜੜ੍ਹਾਂ ਚਿੱਟੀਆਂ ਜਮਾਂ ਐਨ ਸਾਫ਼ ਕਰ ਦੂ। ਕਿਉਂਕਿ ਜਿੰਨੀ ਕੁ ਜਿਹੜੀ ਬੂਟਾ ਦੇਖੋ ਸਟ੍ਰੈਸ ਲੈ ਰਿਹਾ ਹੈਗਾ, ਇੱਕ ਤਾਂ ਬੂਟਾ ਸਟ੍ਰੈਸ ਲੈਣੋਂ ਹਟ ਜਾਊਗਾ, ਦੂਸਰੀ ਗੱਲ ਜੜ੍ਹ ਜਦੋਂ ਚਿੱਟੀ ਸਾਫ਼ ਹੋਣ ਲੱਗ ਗਈ, ਜਿੰਨੀ ਖੁਰਾਕ ਪਈ ਆ ਉਨੀ ਖੁਰਾਕ ਪੋਟਾਸ਼ ਦੀ ਮਦਦ ਦੇ ਨਾਲ ਜਿਹੜੀ ਖੁਰਾਕ ਟਰਾਂਸਫਰ ਹੋਣੀ ਹੈ ਉਹ ਆਪਣੇ ਬੂਟੇ ਦੇ ਤੱਕ ਆਵੇਗੀ ਅਤੇ ਬੂਟਾ ਵਧੀਆ ਜਿਹੜੀ ਗਰੋਥ ਕਰੇਗਾ। ਕਿਉਂਕਿ ਹੁਣ ਜ਼ਮੀਨਾਂ ਦੇ ਵਿੱਚ ਹਰ ਰੋਜ਼ ਵਿੱਚ ਕਿਸਾਨ ਤਾਂ ਜਨਰੇਟਰ ਚਲਾ ਰਹੇ ਆ, ਪੰਜ ਪੰਜ ਸੱਤ ਸੱਤ ਘੰਟੇ ਜਨਰੇਟਰ ਚਲਾਈ ਜਾਂਦੇ ਆ, ਪਰ ਪਾਣੀ ਫਿਰ ਵੀ ਨਹੀਂ ਜਿਹੜੇ ਪੂਰੇ ਹੋ ਰਹੇ। ਕੁਛ ਕੁ ਏਰੀਏ ਵਿੱਚ ਜਿਹੜੇ ਵਿੱਚ ਲਾਈਟ ਜ਼ਿਆਦਾ ਆਉਂਦੀ ਹੈ ਉੱਥੇ ਪਾਣੀ ਦੀ ਹਾਲਤ ਠੀਕ ਹੈ, ਪਰ ਲੋੜ ਸਭ ਨੂੰ ਇਸ ਟਾਈਮ ਜਿਹੜੀ ਬਾਰਿਸ਼ ਦੀ ਆ, ਕਿਉਂਕਿ ਲੇਬਰ ਵੀ ਖੇਤਾਂ ਦੇ ਵਿੱਚ ਕੰਮ ਕਰਦੀ ਹੈ, ਆਪਣੇ ਕਿਸਾਨ ਵੀ ਖੇਤਾਂ ਦੇ ਵਿੱਚ ਕੰਮ ਕਰਦੇ ਆ, ਹੋਰ ਜਿਹੜੇ ਹੋਰ ਕੋਈ ਕਾਰੋਬਾਰ ਕਰਦੇ ਆ, ਸਭ ਨੂੰ ਇਸ ਗਰਮੀ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਇਸ ਤਰ੍ਹਾਂ ਕਈ ਵਾਰ ਮਾੜੇ ਮੋਟੇ ਇਸ ਤਰ੍ਹਾਂ ਪੱਤੇ ਹੋ ਰਹੇ ਆ, ਇਹ ਤੋਂ ਤੁਸੀਂ ਘਬਰਾਓ ਨਾ। ਜੇ ਇਸ ਤਰ੍ਹਾਂ ਇਕੱਲੇ ਪੱਤੇ ਹੋ ਰਹੇ ਆ ਤਾਂ ਤੁਸੀਂ ਕਿੱਲੋ ਤੇਤੀ ਪਰਸੈਂਟ ਜ਼ਿੰਕ ਜਾਂ ਇੱਕੀ ਪਰਸੈਂਟ ਜ਼ਿੰਕ ਪਾ ਲਓ, ਕਿੱਲੋ ਡੇਢ ਕਿੱਲੋ ਯੂਰੀਆ ਪਾ ਲਓ, ਇੱਕ ਡੇਢ ਸੌ ਗ੍ਰਾਮ ਤੁਸੀਂ ਉਹਦੇ ਵਿੱਚ ਲੋਹਾ ਪਾ ਲਓ, ਉਹਦੇ ਇੱਕ ਦੋ ਸਪਰੇਹਾਂ ਤੁਸੀਂ ਝੋਨੇ ਦੇ ਉੱਪਰ ਕਰ ਦਿਓ, ਤਾਂ ਤੁਹਾਡੇ ਜਿਹੜੇ ਝੋਨੇ ਵਿੱਚ ਪੱਤੇ ਦੇ ਵਿੱਚ ਲੋਹੇ ਅਤੇ ਜ਼ਿੰਕ ਦੀ ਕਮੀ ਆ ਰਹੀ ਹੈ ਅਤੇ ਯੂਰੀਆ ਦੀ ਕਮੀ ਆ ਰਹੀ ਹੈ, ਉਹ ਜਿਹੜੀ ਸਪਰੇਅ ਦੇ ਰਾਹੀਂ ਜਿਹੜੀ ਜਲਦੀ ਜਿਹੜੀ ਪੂਰੀ ਹੋ ਜਾਣੀ ਹੈ। ਕਿਉਂਕਿ ਫਸਲ ਦੇ ਵਿੱਚ ਬਹੁਤ ਸਾਰੇ ਤਰੀਕਿਆਂ ਦੇ ਨਾਲ ਗਰੋਥ ਦੇ ਵੀ ਚਾਂਸ ਹੁੰਦੇ ਆ, ਬਹੁਤ ਸਾਰੇ ਤਰੀਕੇ, ਬਹੁਤ ਸਾਰੇ ਕਾਰਨਾਂ ਕਰਕੇ ਝੋਨਾ ਪੀਲਾ ਵੀ ਪੈਂਦਾ। ਸਲਫਰ ਦੀ ਕਮੀ ਆ ਜਾਂਦੀ ਹੈ, ਸਲਫਰ ਦੀ ਕਮੀ ਜਿਹੜੀ ਪੁਰਾਣੇ ਪੱਤਿਆਂ 'ਤੇ ਆਉਂਦੀ ਹੈ, ਯੂਰੀਆ ਦੀ ਕਮੀ ਜਿਹੜੀ ਨਵੇਂ ਪੱਤਿਆਂ 'ਤੇ ਆਉਂਦੀ ਹੈ। ਛੋਟੇ ਛੋਟੇ ਤੱਤ ਹੁੰਦੇ ਆ, ਆਪਾਂ ਛੋਟੇ ਛੋਟੇ ਤੱਤਾਂ ਨੂੰ ਜੇ ਤੁਸੀਂ ਝੋਨੇ ਦੇ ਵਿੱਚ ਚ ਤਿੰਨ ਤਿੰਨ ਚਾਰ ਚਾਰ ਗੱਟੇ ਤੁਸੀਂ ਪਹਿਲਾਂ ਪਾ ਚੁੱਕੇ ਹੋ ਤਾਂ ਤੁਸੀਂ ਕਿੱਲੋ ਡੇਢ ਕਿੱਲੋ ਦੀ ਸਪਰੇਅ ਵੀ ਕਰ ਸਕਦੇ ਹੋ। ਵੈਸੇ ਕਿਸਾਨ ਕਹਿੰਦਾ ਬਾਈ ਸਪਰੇਅ ਹਾਲੇ ਹੋਣੀ ਨਹੀਂ, ਹਾਲੇ ਸਪਰੇਅ ਨਹੀਂ ਹੋਇਆ, ਬਾਈ ਸਾਨੂੰ ਤਾਂ ਗੁਆਂਢੀ ਕਹਿਣਗੇ ਅੱਜ ਇਹ ਨਹੀਂ ਢੋ ਝੋਲੀ, ਅੱਜ ਇਹ ਨਹੀਂ ਚੱਕ ਲਈ, ਅੱਜ ਇਹਨੇ ਢੋਲ ਚੱਕ ਲਿਆ। ਇਸ ਤਰ੍ਹਾਂ ਨਹੀਂ ਹੁੰਦਾ। ਜੇ ਤੁਹਾਡੇ ਦਿੱਕਤ ਹੈਗੀ ਹੈ, ਇਸ ਤਰ੍ਹਾਂ ਮਾੜੇ ਮੋਟੇ ਹਲਕੇ ਪੀਲੇ ਪੱਤੇ ਹੈਗੇ ਆ, ਜੇ ਤੁਹਾਥੋਂ ਨਹੀਂ ਝੱਲੇ ਜਾਂਦੇ ਵੀ ਸਾਡੇ ਪੀਲੇ ਪੱਤੇ ਕਿਉਂ ਹੋ ਰਹੇ ਆ, ਤਾਂ ਤੁਸੀਂ ਜ਼ਿੰਕ, ਯੂਰੀਆ ਅਤੇ ਲੋਹੇ ਘਾਟ ਦੀ ਜਿਹੜੀ ਤੁਸੀਂ ਇਹਦੇ ਵਿੱਚ ਸਪਰੇਅ ਵੀ ਕਰ ਸਕਦੇ ਹੋ। ਪੱਤਿਆਂ ਦੇ ਰਾਹੀਂ ਜਿਹੜੇ ਇਹ ਤੱਤ ਐਂਟਰ ਹੋਣਗੇ ਤਾਂ ਝੋਨਾ ਹਰਾ ਭਰਾ ਜ਼ਿਆਦਾ ਹੋ ਜਾਊਗਾ। ਅਤੇ ਜੇ ਜੜ੍ਹ ਦੇ ਵਿੱਚ ਪ੍ਰੋਬਲਮ ਹੈ ਤਾਂ ਜੀਰਮ ਅਤੇ ਹਿਊਮਿਕ ਐਸਿਡ ਦਾ ਤੁਸੀਂ ਛਿੱਟਾ ਜ਼ਰੂਰ ਦਿਓ, ਇੰਨਾ ਕੁ ਟੋਪ ਦੇ ਰਿਜ਼ਲਟ ਆ ਰਿਹਾ, ਕਿਉਂਕਿ ਹੁਣ ਜੀਰਮ ਜ਼ਿਆਦਾ ਲੈ ਕੇ ਜਾ ਰਿਹਾ ਕਿਸਾਨ। ਸਪਰੇਅ ਵਾਲੀ ਜੀਰਮ ਘੱਟ ਕੰਮ ਕਰਦੀ ਹੈ, ਉਹ ਇਕੱਲੇ ਪੱਤਿਆਂ 'ਤੇ ਹੀ ਮਾੜਾ ਮੋਟਾ ਕੰਮ ਕਰਦੀ, ਪਰ ਜਿਹੜੀ ਇੱਕ ਲੀਟਰ ਜੀਰਮ ਦਾ ਛਿੱਟਾ ਆਪਾਂ ਜੜ੍ਹ ਦੇ ਵਿੱਚ ਦਿੱਤਾ, ਜੜ੍ਹ ਨੂੰ ਇੰਨੇ ਕੁ ਜ਼ਿਆਦਾ ਉਹ ਤਾਕਤਵਰ ਬਣਾਉਂਦਾ ਕਿ ਝੋਨਾ ਚੌਥੇ ਪੰਜਵੇਂ ਦਿਨ ਝੋਨੇ ਦੇ ਵਿੱਚ ਪਤਾ ਲੱਗਦਾ ਵੀ ਆਪਾਂ ਨੇ ਜਿਹੜਾ ਕੁਛ ਨਾ ਕੁਛ ਝੋਨੇ ਦੇ ਵਿੱਚ ਪਾਇਆ। ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਕਿਸਾਨਾਂ ਨਾਲ ਵੀਡੀਓ ਲੈ ਕੇ ਆਵਾਂਗੇ, ਜਿਵੇਂ ਇੱਕ ਸੌ ਇਕੱਤੀ ਬਾਰੇ, ਮੁੱਛਲ ਕਿਸਮਾਂ ਬਾਰੇ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਪੰਦਰਾਂ ਸੌ ਨੌ ਬਾਰੇ, ਕਿਉਂਕਿ ਹਰ ਸਾਲ ਉਹੀ ਕਿਸਮਾਂ ਲੱਗਦੀਆਂ ਨੇ, ਉਹੀ ਆਪਣੇ ਕੋਲ ਕਿਸਾਨ ਹੁੰਦੇ ਆ ਅਤੇ ਜਾਣਕਾਰੀ ਦੇਣਾ ਜਿਹੜਾ ਸਾਡਾ ਫਰਜ਼ ਹੁੰਦਾ। ਵਿੱਚ ਐਵੇਂ ਸ਼ੋਸ਼ੇ ਛੱਡੀ ਜਾਂਦੇ ਆ ਵੀ ਇਹ ਅੱਜ ਕੱਲ੍ਹ ਦੇ ਨੌਜਵਾਨ ਹੈ, ਸਾਨੂੰ ਖੇਤੀ ਕਰਨੀ ਸਿਖਾਉਣਗੇ। ਮੈਂ ਉਹਨਾਂ ਨੂੰ ਇੱਕ ਮੈਸੇਜ ਜਵਾਬ ਦੇਣਾ ਚਾਹੁੰਦਾ ਵੀ ਤੁਸੀਂ ਆਪਦੇ ਸਮਿਆਂ ਦੇ ਵਿੱਚ ਆਪਦੇ ਹਿਸਾਬ ਦੇ ਨਾਲ ਖੇਤੀ ਕਰੀ। ਹੁਣ ਨੌ ਹੁਣ ਜ਼ਮਾਨਾ ਜਿਹੜਾ ਸਾਇੰਸ ਦਾ, ਸਾਇੰਸ ਦੇ ਹਿਸਾਬ ਦੇ ਨਾਲ ਹੁਣ ਖੇਤੀ ਵੀ ਬਦਲ ਗਈ। ਪਹਿਲਾਂ ਫਸਲ ਘੱਟ ਹੁੰਦੀ ਸੀ, ਹੁਣ ਫਸਲ ਵੱਧ ਹੋਣ ਲੱਗ ਗਈ। ਪਹਿਲਾਂ ਜ਼ਹਿਰਾਂ ਘੱਟ ਪਾਉਂਦੇ, ਹੁਣ ਜ਼ਹਿਰਾਂ ਵੱਧ ਪਾਉਣ ਲੱਗ ਗਏ। ਸਾਰਾ ਕੁਛ ਬਦਲ ਚੁੱਕਿਆ ਹੈਗਾ। ਮੌਸਮ ਦੇ ਹਿਸਾਬ ਦੇ ਨਾਲ ਲਾ ਲਓ, ਚਾਹੇ ਕਿਵੇਂ ਵੀ ਲਾ ਲਓ, ਵੀ ਜਿਹੜੀ ਦੁਨੀਆ ਦੇ ਵਿੱਚ ਤਕਨੀਕ ਹੈ ਬਹੁਤ ਜ਼ਿਆਦਾ ਵੱਖਰੀ ਹੋ ਗਈ। ਐਵੇਂ ਕਿਸੇ 'ਤੇ ਕਮੈਂਟਬਾਜ਼ੀ ਜਿਹੜੀ ਆਪਾਂ ਨਾ ਕਰੀਏ।